ਕਾਕਾ ਜੀ ਪੰਜਾਬੀ ਇੰਡਸਟਰੀ ਦਾ ਉਹ ਸਟਾਰਾ ਜਿਸਨੇ ਬਹੁਤ ਹੀ ਘੱਟ ਸਮੇਂ ਵਿੱਚ ਬਹੁਤ ਹੀ ਵੱਡਾ ਨਾਂ ਬਣਾ ਲਿਆ ਇੱਕ ਗਾਣਾ ਆਇਆ ਕਹਿ ਲੈਨ ਦੇ ਜਿਸ ਗਾਣੇ ਨੇ ਕਾਕੇ ਨੂੰ ਰਾਤੋਂ ਰਾਤ ਸਟਾਰ ਬਣਾ ਦਿੱਤਾ ਦੱਸ ਕੀ ਕਰਾਂ ਤੇਰੇ ਤੇ ਮਰਾਂ ਪੰਜਾਬੀ ਇੰਡਸਟਰੀ ਤੋਂ ਬਾਲੀਵੁੱਡ ਤੱਕ ਕਾਕਾ ਦੇ ਬਹੁਤ ਹੀ ਚਰਚੇ ਨੇ ਕਾਕਾ ਜੋ ਦਿਲ ਚ ਆਉਂਦਾ ਹੈ ਉਸ ਦੀ ਲਾਈਫ ਚ ਜੋ ਹੁੰਦਾ ਹੈ ਉਹੀ ਸੱਚ ਗਾਣਿਆਂ ਚ ਸੁਣਾਉਂਦਾ ਹੈ ਇਸ ਕਰਕੇ ਦੁਨੀਆ ਉਸ ਦੀ ਫੈਨ ਹੈ ਕਾਕਾ ਦਿਲ ਦਾ ਬਹੁਤ ਹੀ ਸਾਫ਼ ਆ ਤੇ ਹਮੇਸ਼ਾ ਹੀ ਸੱਚ ਲਿਖਦਾ ਹੈ ਤੇ ਹੁਣ ਆਏ ਇਨਾ ਹੜਾਂ ਚ ਵੀ ਕਾਕਾ ਨੇ ਜਿੰਨਾ ਵੀ ਹੋ ਸਕੇਆ ਹੈਲਪ ਕੀਤੀ ਹੈ ਕਾਕਾ ਸੁਭਾਅ ਦਾ ਬਹੁਤ ਰੰਗੀਨ ਆ ਤੇ ਉਹ ਇੱਕ ਕੰਮ ਜ਼ਿਆਦਾ ਟਾਈਮ ਨਹੀਂ ਕਰ ਸਕਦਾ ਜੀ ਹਾਂ ਕਾਕਾ ਨੇ ਦੱਸਿਆ ਕਿ ਮੈਂ ਜਿੰਨੀਆਂ ਵੀ ਜੌਬਸ ਕੀਤੀਆਂ ਨੇ ਜ਼ਿਆਦਾ ਟਾਈਮ ਤੱਕ ਨਹੀਂ ਕੀਤੀਆਂ ਜੀ ਹਾਂ ਕਾਕਾ ਨੇ ਦੱਸਿਆ ਕਿ ਮੈਂ ਡਿਜ਼ਾਈਨਿੰਗ ਦੀ ਜੌਬ ਕੀਤੀ ਜਨਰਿੰਗ ਦੀ ਜੌਬ ਕੀਤੀ ਪਰ ਮੈਂ 2 ਸਾਲ ਤੋਂ ਜ਼ਿਆਦਾ ਇਹ ਨੌਕਰੀਆਂ ਨਹੀਂ ਕੀਤੀਆਂ ਸੋ ਇਸੇ ਗੱਲ ਨੂੰ ਮੁੱਖ ਰੱਖਦੇ ਹੋਏ ਕਾਕੇ ਨੇ ਕਿਹਾ ਕਿ 뮤직 ਲਾਈਨ 'ਚ ਮੈਨੂੰ 4 ਤੋਂ 5 ਸਾਲ ਹੋ ਗਏ ਆ ਤੇ ਮੈਨੂੰ ਲੱਗਦਾ ਵਾ ਕਿ ਮੇਰਾ ਸਹੀ ਟਾਈਮ ਆ ਇਸ ਨੂੰ ਹੁਣ ਛੱਡਣ ਦਾ ਮੈਨੂੰ ਲੱਗਦਾ ਕਿ ਮੈਨੂੰ ਹੋਰ ਕੋਈ ਇੰਟਰਸਟਿੰਗ ਜੌਬ ਕਰਨੀ ਚਾਹੀਦੀ ਹੈ ਕੋਈ ਹੋਰ ਕੰਮ ਦੇਖਣਾ ਚਾਹੀਦਾ ਹੈ ਮੈਂ ਬੋਰ ਹੋ ਗਿਆ ਵਾਂ ਕਦੇ ਸ਼ੂਟ ਆ ਗਿਆ ਕਦੇ ਵਿਹਲੇ ਆ ਕਦੇ ਕੋਈ ਸ਼ੋਅ ਆ ਗਿਆ ਕਦੇ ਕੁਝ ਲਿਖ ਲਿਆ ਕਦੇ ਕੁਝ ਰਿਕਾਰਡ ਕਰ ਲਿਆ ਸੋ ਇਹ ਚੀਜ਼ਾਂ ਮੈਨੂੰ ਸਹੀ ਜਈਆਂ ਨਹੀਂ ਲੱਗਦੀਆਂ ਤੇ ਨਾਲੇ ਕਾਕਾ ਕਹਿੰਦਾ ਹੈ ਕਿ ਮੈਂ ਕੁਝ ਗਾਣੇ ਵੈਸੇ ਵੀ ਅਜੇ ਲਿਖਿਆ ਜਿਨ੍ਹਾਂ ਨੇ ਲੱਗਦਾ ਮੇਰਾ ਆ ਕੰਮ ਛੜਾ ਹੀ ਦੇਣਾ ਜਾਂ ਤੇ ਮੈਨੂੰ ਜੇਲ੍ਹ ਹੋਵੇਗੀ ਤੇ ਜਾਂ ਮੈਂ ਬਾਹਰ ਚਲਿਆ ਜਾਵਾਂਗਾ ਜੀ ਹਾਂ ਗੱਲ ਵੀ ਸਹੀ ਆ ਕੁਝ ਸਮਾਂ ਪਹਿਲਾਂ ਕਾਕੇ ਦਾ ਇੱਕ ਗਾਣਾ ਆਇਆ ਸੀ ਪੱਤਾ ਵੀ ਨਹੀਂ ਹਿਲਦਾ ਜਿਸ ਵਿੱਚ ਕਾਕੇ ਨੇ ਬਹੁਤ ਸੱਚ ਬੋਲਿਆ ਸੀ ਤੇ ਮੈਨੂੰ 뮤직 ਲਾਈਨ ਦੇ ਵਿੱਚ ਲਗਭਗ 5 ਸਾਲ ਹੋ ਗਏ ਮੈਨੂੰ ਲੱਗਦਾ ਮੇਰਾ ਸਹੀ ਟਾਈਮ ਹੁਣ ਕਲਤੀ ਮਾਰਨ ਦਾ ਇਹਦੇ ਵਿੱਚੋਂ ਵੀ ਕੁਝ ਗਾਣੇ ਮੇਰੇ ਕੋਲ ਹੈਗੇ ਨੇ ਇੱਕ ਤਾਂ ਹੁਣੀ ਨੇ ਕਹਰੇ ਆ ਕਿ ਜਿਹਨੇ ਮੇਰਾ ਇਹ ਕੰਮ ਠੜਾਈ ਦੇਣਾ ਜਾਂ ਜੇੜ ਤੇ ਜਾਂ ਫਿਰ ਬਾਾਕੀ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਸੀਂ ਕੀ ਚਾਹੁੰਦੇ ਹੋ ਇਹ ਕਾਕਾ ਡਾਊਨ ਆ ਛੱਡ ਦੇਵੇ ਜਾਂ ਫਿਰ ਨਹੀਂ ਤੇ ਕਾਕਾ ਕੇ ਨੂੰ ਕਿੰਨਾ ਪਿਆਰ ਕਰਦੇ ਹੋ ਕਮੈਂਟ ਕਰਕੇ ਦਹੀ ਰੋਟਸ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜੁੜ ਕਰਿਓ ਰਬ ਰਾ